ਤੇ ਬਿਲਕੁਲ ਜੀ, ਗੁਰਦਾਸਪੁਰ ਦਾ ਪੇਂਟਰ ਰਾਜਾ, ਜਿਹੜਾ ਤਿੰਨ ਸਾਲ ਤੋਂ, ਯਾਨੀ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਤੋਂ ਲਗਾਤਾਰ ਉਹਦੀਆਂ ਤਸਵੀਰਾਂ ਬਣਾ ਰਿਹਾ ਔਰ ਸਿਰਫ ਸਿੱਧੂ ਮੂਸੇਵਾਲੇ ਦੀਆਂ ਹੀ ਤਸਵੀਰਾਂ ਬਣਾ ਰਿਹਾ। ਉਹਦੇ ਵੱਲੋਂ ਇੱਕ ਹੋਰ ਪੇਂਟਿੰਗ ਵੱਖਰਾ ਪੋਜ਼ ਬਣਾ ਦਿੱਤਾ ਗਿਆ ਹੈ। ਰਾਜਾ ਸਾਡੇ ਨਾਲ ਮੌਜੂਦ ਹੈ। ਤੁਸੀਂ ਪੇਂਟਿੰਗ ਲਾਈਨ 'ਚ ਕਿਦੋਂ ਤੋਂ, ਪਹਿਲੇ ਇਹ ਦੱਸੋ।
ਮੈਂ ਜੀ ਲਗਭਗ ਵੀਹ ਸਾਲ ਤੋਂ ਪੇਂਟਿੰਗ ਕਰਦਾ ਹਾਂ ਜੀ, ਤੇ ਸਿੱਧੂ ਬਾਈ ਦੀਆਂ ਪੇਂਟਿੰਗਾਂ ਜਿਹੜੀਆਂ ਮੈਂ ਉਹਨਾਂ ਦੇ ਜਾਣ ਤੋਂ ਪਹਿਲਾਂ ਵੀ ਬਣਾਈਆਂ ਸੀ, ਤੇ ਉਹਨਾਂ ਦੇ ਜਾਣ ਤੋਂ ਪਹਿਲਾਂ ਮੈਂ ਹੋਰ ਵੀ ਬਥੇਰੇ ਸਿੰਗਰਾਂ ਦੀਆਂ ਪੇਂਟਿੰਗਾਂ ਬਣਾਈਆਂ ਸੀ। ਪਰ ਜਦੋਂ ਦੀਆਂ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਣਾਉਣ ਲੱਗਿਆ ਜੀ, ਉਸ ਤੋਂ ਉਸ ਤੋਂ ਬਾਅਦ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਤੇ ਮੇਰੇ ਨਾਲ ਬਹੁਤ ਜ਼ਿਆਦਾ ਲੋਕੀ ਜੁੜੇ ਆ ਜੀ ਸਿੱਧੂ ਬਾਈ ਦੇ ਕਰਕੇ ਜੀ।
ਜਿੱਦਾਂ ਵੀਹ ਸਾਲ ਤੋਂ ਪੇਂਟਿੰਗਸ ਬਣਾ ਰਹੇ ਹੋ, ਕਿਹੜੇ ਕਿਹੜੇ ਸਿੰਗਰ ਦੀਆਂ ਪੇਂਟਿੰਗਸ ਬਣਾਉਂਦੇ ਸੀ ਪਹਿਲੇ?
ਮੈਂ ਜੀ ਲਗਭਗ ਜਿੰਨੇ ਫੇਮਸ ਸਿੰਗਰ ਆ, ਮੈਂ ਨਾਂ ਨਹੀਂ ਲਊਂਗਾ ਉਹਨਾਂ ਸਿੰਗਰਾਂ ਦਾ, ਕਿਉਂਕਿ ਕੁਝ ਸਿੰਗਰ ਇਹੋ ਜਿਹੇ ਵੀ ਸੀ ਜਿਨ੍ਹਾਂ ਦੀ ਸਿੱਧੂ ਬਾਈ ਦੇ ਨਾਲ ਕੰਟਰੋਵਰਸੀ ਚੱਲਦੀ ਹੁੰਦੀ ਸੀ, ਤੇ ਮੈਂ ਉਹਨਾਂ ਦੀਆਂ ਵੀ ਪੇਂਟਿੰਗਾਂ ਬਣਾਈਆਂ, ਕਿਉਂਕਿ ਰੋਟੀ ਕਰਕੇ ਮੈਨੂੰ ਸਾਰਿਆਂ ਦੇ ਕੰਮ ਕਰਨੇ ਪੈਂਦੇ ਰਹੇ। ਪਰ ਜੇ ਅੱਜ ਦੀ ਡੇਟ 'ਚ ਦੇਖਿਆ ਜਾਏ ਤੇ ਮੇਰੇ ਕੋਲ ਸਿੱਧੂ ਬਾਈ ਦਾ ਬਹੁਤ ਜ਼ਿਆਦਾ ਕੰਮ ਆ, ਤੇ ਫਸਟ ਚੁਆਇਸ ਮੇਰੀ ਸਿੱਧੂ ਮੂਸੇਵਾਲਾ ਹੈ। ਇਸ ਤੋਂ ਬਾਅਦ ਮੈਂ ਹੋਰ ਕਿਸੇ ਦੀ ਪੇਂਟਿੰਗ ਨਹੀਂ ਬਣਾਉਂਦਾ।
ਜਿੱਦਾਂ ਸਿੱਧੂ ਦੀ ਮੌਤ ਤੋਂ ਪਹਿਲੇ ਵੀ ਉਹਨਾਂ ਦੀਆਂ ਤਸਵੀਰਾਂ ਬਣਾਈਆਂ, ਕਦੀ ਮਿਲਣ ਦਾ ਮੌਕਾ ਮਿਲਿਆ ਜਾਂ ਉਹਨਾਂ ਨੂੰ ਮਤਲਬ ਗੱਲਬਾਤ ਹੋਈ ਹੋਏ?
ਨਹੀਂ ਜੀ, ਗੱਲਬਾਤ ਨਹੀਂ ਹੋਈ, ਪਰ ਮੈਂ ਮਿਲਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਸ ਟਾਈਮ ਹਾਲਾਤ ਇੰਨੇ ਪਤਲੇ ਹੁੰਦੇ ਰਹੇ ਸੀ ਕਿ ਜਦੋਂ ਕੰਮ ਹੁੰਦਾ ਰਿਹਾ ਸੀ ਉਦੋਂ ਟਾਈਮ ਨਹੀਂ ਹੁੰਦਾ ਰਿਹਾ, ਤੇ ਜਦੋਂ ਟਾਈਮ ਹੁੰਦਾ ਰਿਹਾ ਸੀ ਉਦੋਂ ਪੈਸੇ ਨਹੀਂ ਹੁੰਦੇ ਰਹੇ, ਤੇ ਮੇਰੇ ਕੋਲ ਜਾ ਨਹੀਂ ਹੋਇਆ। ਜਦੋਂ ਬੰਦੇ ਨੂੰ ਪਤਾ ਹੋਏ ਵੀ ਇਹੋ ਜਿਹਾ ਕੋਈ ਕਾਂਡ ਹੋ ਜਾਣਾ, ਫਿਰ ਤੇ ਬੰਦਾ ਕਾਹਲੀ ਕਰਦਾ ਹੈ ਨਾ ਜੀ। ਪਤਾ ਨਹੀਂ ਵੀ ਬਾਈ ਨੇ ਦੁਨੀਆ ਤੋਂ ਚਲੇ ਜਾਣਾ, ਤੇ ਸਾਡੇ ਮੇਰੇ ਕੋਲ ਮਿਲਿਆ ਨਹੀਂ ਗਿਆ ਜੀ। ਉਹੀ ਜਿਹਦਾ ਮੈਨੂੰ ਦੁੱਖ ਰਹਿੰਦਾ ਜੀ।
ਮਸ਼ਹੂਰੀ ਕਦੋਂ ਮਿਲੀ ਹੈ?
ਮਸ਼ਹੂਰੀ ਜੀ ਜਦੋਂ ਮੈਂ ਅਹ, ਸਿੱਧੂ ਬਾਈ ਦੀਆਂ ਜਦੋਂ ਸਿੱਧੂ ਬਾਈ ਦੀ ਡੈਥ ਹੋ ਜਾਂਦੀ ਆ ਜਦੋਂ, ਹਨਾ ਜੀ, ਤੇ ਉਸ ਤੋਂ ਬਾਅਦ ਮੈਨੂੰ ਅੱਠ ਦਸ ਦਿਨ ਤੱਕ ਤੇ ਮੈਂ ਦਸਵੇਂ ਸਦਮੇ 'ਚ ਰਿਹਾ ਵੀ ਕੌਣ, ਕਿੱਦਾਂ, ਕਿਹਨੇ ਕੀਤਾ, ਹਨਾ ਜੀ। ਮੈਂ ਘੱਟੋ ਘੱਟ ਅੱਠ ਦਸ ਦਿਨ ਤੱਕ ਨਿਊਜ਼ ਚੈਨਲ ਦੇਖਦਾ ਰਹਿੰਦਾ ਸੀ। ਉਸ ਤੋਂ ਬਾਅਦ ਮੈਂ ਇੱਕ ਸ਼ਰਧਾਂਜਲੀ ਦੀ ਤੌਰ ਤੇ ਬਾਈ ਦੀ ਪੇਂਟਿੰਗ ਬਣਾਈ ਸੀ, ਜੋ ਕਿ ਬਿਲਕੁਲ ਫ੍ਰੀ ਸੀ, ਤੇ ਉਹ ਪੇਂਟਿੰਗ ਜਿਹੜੀ ਆ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ। ਉਸ ਤੋਂ ਬਾਅਦ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਕੰਮ ਦਿੱਤਾ, ਤੇ ਸਿੱਧੂ ਬਾਈ ਦੇ ਚਾਹਣ ਵਾਲਿਆਂ ਦਾ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਦਾ।
ਜਿੱਦਾਂ ਤੁਸੀਂ ਕਿਹਾ ਕਿ ਸਦਮੇ 'ਚ ਰਹੇ ਉਹਨਾਂ ਦੀ ਮੌਤ ਤੋਂ ਬਾਅਦ,
ਉਹਨਾਂ ਦੇ ਜਿਹੜੇ ਚਾਹਣ ਵਾਲੇ ਆ ਬਹੁਤ ਵਧੀਆ ਰਿਸਪੈਕਟ ਦਿੰਦੇ ਆ, ਬਹੁਤ ਵਧੀਆ ਦਿਲ ਦੇ। ਮੈਂ ਕਹਿੰਦਾ ਵੀ ਬਾਈ, ਜੇ ਮੈਂ ਅੱਜ ਸਿੱਧੂ ਬਾਈ ਨੂੰ ਨਹੀਂ ਮਿਲਿਆ, ਉਹਦੇ ਚਾਹਣ ਵਾਲਿਆਂ ਨੂੰ ਮਿਲਿਆ ਨਾ, ਤੇ ਮੈਨੂੰ ਐਂ ਲੱਗਦਾ ਵੀ ਮੈਂ ਸਿੱਧੂ ਬਾਈ ਨੂੰ ਮਿਲ ਲਿਆ।
ਜਿੱਦਾਂ ਇੰਨੇ ਵੱਡੇ ਫੈਨ ਕਿ ਸਿਰਫ ਉਹਨਾਂ ਦੀਆਂ ਤਸਵੀਰਾਂ ਬਣਾ ਰਹੇ ਹੋ, ਜੇ ਦੋ ਲਾਈਨਾਂ 'ਚ ਉਹਨਾਂ ਨੂੰ ਡਿਫਾਈਨ ਕਰਨ ਲਈ ਕਿਹਾ ਜਾਏ, ਸਿੱਧੂ ਬਾਰੇ ਕੁਝ ਬੋਲਣ ਲਈ ਕਿਹਾ ਜਾਏ, ਕੀ ਕਹਿਣਾ ਚਾਹੋਗੇ?
ਦੋ ਲਾਈਨਾਂ 'ਚ ਜੀ ਮੈਂ ਤੇ ਉਹਨੂੰ ਆਪਣਾ ਰੱਬ ਦਾ ਰੂਪ ਹੀ ਮੰਨਦਾ ਹਾਂ, ਜਿਨ੍ਹਾਂ ਦੇ ਕਰਕੇ ਚਲੋ ਜਿੱਦਾਂ ਅੱਜ ਜੇ ਮੇਰੀ ਉਹਦੇ ਕਰਕੇ ਰੋਟੀ ਚੱਲੀ ਆ, ਤੇ ਮੇਰੇ ਵਾਸਤੇ ਉਹ ਰੱਬ ਦਾ ਰੂਪ ਆ। ਤੇ ਬਾਕੀ ਜਿੰਨੀ ਜਿੰਨੀ ਦੇਰ ਤੱਕ ਜਿੰਨੀ ਦੇਰ ਤੱਕ ਮੈਂ ਮਤਲਬ ਜਿਉਂਦਾ ਵਾਂ, ਮੈਂ ਉਹਨੂੰ ਮਰਨ ਨਹੀਂ ਦਊਂਗਾ। ਬਾਕੀ ਮੈਂ ਬਹੁਤ ਕੋਸ਼ਿਸ਼ ਕਰੂੰਗਾ, ਜੇ ਕੱਲ੍ਹ ਨੂੰ ਉਹਨਾਂ ਦਾ ਟ੍ਰੈਂਡ ਜੇ ਲੋਕਾਂ ਨੂੰ ਨਹੀਂ ਨਹੀਂ ਵੀ ਬਣਾਉਂਦੇ, ਮੈਂ ਤਾਂ ਵੀ ਉਹਦੀ ਪੇਂਟਿੰਗਾਂ ਬਣਾਉਂਦਾ ਰਹੂੰਗਾ ਜੀ।
ਤੇ ਬਿਲਕੁਲ ਜੀ, ਸਿੱਧੂ ਮੂਸੇਵਾਲਾ ਨੂੰ ਰੱਬ ਮੰਨਣ ਵਾਲਾ ਰਾਜਾ ਦਾ ਕਹਿਣਾ ਹੈ ਕਿ ਲਗਾਤਾਰ ਉਹਨਾਂ ਦੀ ਪੇਂਟਿੰਗ ਬਣਾਉਂਦਾ ਰਹਿਣਗੇ ਔਰ ਇਹ ਵੀ ਕਹਿਣਾ ਕਿ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਹੁੰਦੇ ਸਿੱਧੂ ਮੂਸੇਵਾਲੇ ਦੇ ਫੈਨ ਇਹਨਾਂ ਦੀਆਂ ਤਸਵੀਰਾਂ ਤੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.